ਆਜੋ ਫਿਰ ਅੱਜ ਆਪਾਂ ਫੇਰ ਚੱਲਦੇ ਹਾਂ ਇੱਕ ਅਜਿਹੇ ਨੌਜਵਾਨ ਦੇ ਕੋਲੇ ਜਿਹੜਾ ਹੱਥੀਂ ਮਿਹਨਤ ਕਰਨ ਦੇ ਵਿੱਚ ਵਿਸ਼ਵਾਸ ਰੱਖਦਾ। ਪੜ੍ਹਾਈ ਕੀਤੀ ਹੈ, ਗ੍ਰੈਜੂਏਸ਼ਨ ਕਰਕੇ, ਪੀਜੀਡੀਸੀਏ ਕਰਕੇ ਜਦੋਂ ਨੌਕਰੀ ਨਾ ਮਿਲੀ ਤਾਂ ਫਿਰ ਪੰਜਾਬ ਨੂੰ ਮਿਹਣਾ ਦੇਣ ਦੇ ਨਾਲੋਂ ਹੱਥੀਂ ਮਿਹਨਤ ਕਰਨ ਨੂੰ ਆਪਣਾ ਮੇਨ ਜਨੂੰਨ ਬਣਾ ਲਿਆ। ਇਸੇ ਜਨੂੰਨ ਨੂੰ ਲੈ ਕੇ ਹੱਥੀਂ ਮਿਹਨਤ ਕਰਦਾ ਬਰਗਰਾਂ ਦੀ ਰੇਹੜੀ ਤੋਂ ਕੰਮ ਨੂੰ ਵਧਾਇਆ। ਅੱਜ ਜਲੇਬੀਆਂ, ਬਰਗਰ, ਕੁਲਚਾ, ਬ੍ਰੈਡ ਸਾਰਾ ਕੁਛ ਬਣਾਉਂਦਾ ਅਤੇ ਮਿਹਣਾ ਵੀ ਕੋਈ ਨਹੀਂ, ਮਿਹਨਤ ਵੀ ਹੱਥੀਂ ਕਰਦਾ ਅਤੇ ਸਾਫ਼ ਸੁਥਰਾ ਕੰਮ ਕਰਦਾ। ਆਓ ਚੱਲਦੇ ਹਾਂ ਵੀਰ ਦੇ ਕੋਲੇ ਅਤੇ ਕਰਦੇ ਹਾਂ ਗੱਲਬਾਤ ਵੀਰੇ ਦੀ ਮਿਹਨਤ ਦੇ ਬਾਰੇ ਅਤੇ ਦੇਖਦੇ ਹਾਂ ਵੀਰੇ ਦੀ ਮਿਹਨਤ ਨੂੰ, ਵੀਰੇ ਦੇ ਕੰਮ ਕਾਰ ਨੂੰ। ਆਓ ਫਿਰ ਦੇਖਦੇ ਹਾਂ ਵੀਰੇ ਦਾ ਕਿਵੇਂ ਦਾ ਕੰਮ ਕਾਰ ਹੈ, ਕਿੰਨੀ ਕੁ ਮਿਹਨਤ ਅਤੇ ਕਿੰਨਾ ਕੁ ਸਾਫ਼ ਸੁਥਰਾ ਬਣਾਉਂਦਾ। ਆਓ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਜਗਦੀਪ ਸਿੰਘ Shabadroop, ਤੁਸੀਂ ਵੇਖ ਰਹੇ ਹੋ ਚੈਨਲ Shabadroop। ਹਰ ਰੋਜ਼ ਦੀ ਤਰ੍ਹਾਂ ਅੱਜ ਅਸੀਂ ਤੁਹਾਨੂੰ ਫੇਰ ਇੱਕ ਮਿਹਨਤੀ ਇਨਸਾਨ ਨਾਲ ਮਿਲਾਉਣ ਲੈ ਕੇ ਆਏ ਹਾਂ। ਇਸ ਟਾਈਮ ਤੇ ਅਸੀਂ ਖੜ੍ਹੇ ਹਾਂ ਸ਼ਹਿਰ ਬਸੀ ਪਠਾਣਾ, ਜਿੱਥੋਂ ਦੇ ਸਾਨੂੰ ਇੱਕ ਵੀਰ ਜੀ ਮਿਲਿਆ ਜਿਹੜੇ ਇੱਕ ਬੜੀ ਸੋਹਣੀ ਆਪਦੀ ਸੈਟਅਪ ਤਿਆਰ ਕਰਕੇ ਉੱਥੇ ਫਾਸਟ ਫੂਡ ਦਾ ਜਿਹੜਾ ਕੰਮ ਕਰਦੇ ਆ, ਆਪਣੇ ਹੱਥੀਂ ਮਿਹਨਤ ਕਰਦੇ ਆ। ਆਓ ਤੁਹਾਨੂੰ ਮਿਲਾਉਂਦੇ ਹਾਂ ਵੀਰ ਜੀ ਦੇ ਨਾਲ ਅਤੇ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਕਿੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ?
ਮੈਨੂੰ ਕਰੀਬ ਕਰੀਬ 1.5-2 ਸਾਲ ਹੋ ਗਏ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਤੋਂ ਪਹਿਲਾਂ ਆਪਾਂ ਕਿਹੜਾ ਕੰਮ ਕਰਿਆ?
ਇਸ ਤੋਂ ਪਹਿਲਾਂ ਤਾਂ ਜੀ ਮੈਂ ਘਰੇ ਆਪਣੇ ਦੁਕਾਨ ਸੀਗੀ ਘਰੇ, ਅਤੇ ਉੱਥੇ ਹੀ ਕਰਦਾ ਸੀਗਾ ਜੀ ਫਾਸਟ ਫੂਡ ਦਾ ਜੀ।
ਠੀਕ ਹੈ।
ਅਤੇ ਲੱਸੀ ਲੁੱਸੀ ਰੱਖੀ ਹੋਈ ਸੀ ਪਹਿਲਾਂ।
ਠੀਕ ਹੈ।
ਹਾਂਜੀ।
ਤੇ ਨਾਲ ਪੜ੍ਹਾਈ ਵਗੈਰਾ ਕਿੰਨੀ ਕੀਤੀ ਆਪਾਂ?
ਪੜ੍ਹਾਈ ਬੀ ਏ ਪੀਜੀਡੀਸੀਏ ਕਰੀ ਹੋਈ ਹੈ ਜੀ।
ਬੀ ਏ?
BA PGDCA।
PGDCA।
ਹਾਂਜੀ।
ਤੇ ਫਿਰ ਬੀ ਏ ਤੇ ਪੀਜੀਡੀਸੀਏ ਕਰਨ ਤੋਂ ਬਾਅਦ ਇੱਧਰ ਨੂੰ ਕਿਵੇਂ ਆ ਗਏ?
ਬਸ ਵੈਸੇ ਹੀ ਜੀ, ਨੌਕਰੀਆਂ ਨੁਕਰੀਆਂ ਭਰੀਆਂ ਸੀ, ਉੱਧਰ ਕੋਈ ਹੀਲਾ ਬਣਿਆ ਨਹੀਂ।
ਠੀਕ ਆ।
ਅਤੇ ਫਿਰ ਇੱਧਰ ਹੀ ਸੈਟਅਪ ਕਰ ਲਿਆ ਆਪਾਂ ਨੇ ਆਪਣਾ।
ਠੀਕ ਆ।
ਇੰਟਰਸਟ ਹੈਗਾ ਸੀ ਇੱਧਰ ਮਾੜਾ ਮੋਟਾ।
ਠੀਕ ਹੈ।
ਅਤੇ ਹਾਂਜੀ।
ਤੇ ਮਤਲਬ ਵੀ ਪਹਿਲਾਂ ਗ੍ਰੈਜੂਏਸ਼ਨ ਕਰਕੇ, ਫਿਰ ਪੀਜੀਡੀਸੀਏ ਕਰਕੇ, ਕੰਪਿਊਟਰ ਕੋਰਸ ਕਰਕੇ ਆਪਾਂ ਫਾਸਟ ਫੂਡ ਦਾ ਕੰਮ ਖੋਲ੍ਹ ਲਿਆ।
ਹਾਂਜੀ। ਹਾਂਜੀ ਹਾਂਜੀ।
ਠੀਕ ਆ। ਇਹ ਕਿਸੇ ਨੇ ਸਲਾਹ ਦਿੱਤੀ ਸੀ ਜਾਂ ਆਪਣੇ ਆਪ ਹੀ?
ਇਹ ਨਹੀਂ, ਮੇਰੇ ਡੈਡੀ ਵੈਸੇ ਗਵਰਨਮੈਂਟ ਜੋਬ ਕਰਦੇ ਨੇ।
ਠੀਕ ਹੈ।
ਅਤੇ ਉਹਨਾਂ ਨੇ ਹੀ ਕਿਹਾ ਸੀ ਵੀ ਨੌਕਰੀ ਨੁਕਰੀ ਦੇ ਵਿੱਚ ਕੁਛ ਇੱਦਾਂ ਹੈ ਤਾਂ ਹੈ ਨਹੀਂ।
ਹਾਂਜੀ।
ਅਤੇ ਵੀ ਆਪਣਾ ਬਿਜ਼ਨਸ ਕਰਨ 'ਚ ਫਾਇਦਾ।
ਠੀਕ ਹੈ।
ਹਾਂਜੀ।
ਤੇ ਕਿੱਥੋਂ ਸਿੱਖਿਆ ਸੀਗਾ ਕੰਮ ਫਿਰ ਇਹ ਸਾਰਾ ਆਪਾਂ?
ਮਾੜਾ ਮੋਟਾ ਕਰ ਲੈਂਦਾ ਸੀਗਾ ਜੀ ਆਪੇ।
ਹੂੰ।
ਅਤੇ ਉੱਦਾਂ ਹੀ ਫਿਰ ਸਿੱਖ ਸੁੱਖ ਲਿਆ, ਡੈਡੀ ਨੂੰ ਆਉਂਦਾ ਸੀਗਾ, ਉਹਨਾਂ ਨੇ ਸਿਖਾ ਤਾ।
ਠੀਕ ਆ।
ਹਾਂਜੀ।
ਮਤਲਬ ਵੀ ਘਰੋਂ ਹੀ ਜਿਹੜਾ ਕੰਮ ਸੀਗਾ ਸਾਰਾ ਸ਼ੁਰੂ ਕਰਿਆ।
ਮੰਮੀ ਡੈਡੀ ਨੇ ਸਿਖਾ।
ਠੀਕ ਹੈ।
ਹਾਂਜੀ।
ਤੇ ਹੁਣ ਫਿਰ ਸਾਰਾ ਕੰਮ ਇੱਥੇ ਹੀ ਤਿਆਰ ਕਰਦੇ ਹੋ ਜਾਂ ਪਹਿਲਾਂ ਘਰੇ ਤਿਆਰ ਕਰਕੇ ਲਿਆਉਂਦੇ?
ਨਹੀਂ, ਘਰੇ ਕੁਛ ਨਹੀਂ ਤਿਆਰ ਕਰਦੇ, ਸਾਰਾ ਉਰੀ ਆ ਕੇ ਤਿਆਰ ਕਰਦੇ ਹਾਂ। ਅਤੇ 10, 10:30, 11 ਵਜੇ ਆ ਜਾਂਦਾ ਮੈਂ ਉਰੇ ਸਵੇਰੇ।
ਠੀਕ ਆ। ਠੀਕ ਆ। ਇਹ ਪ੍ਰੋਪਰ ਇਹਦੀ ਜਗ੍ਹਾ ਦੱਸ ਦਿਓ ਕਿਹੜੀ ਆ?
ਇਹ ਆਪਣਾ ਜੀ ਖਮਾਣੋ ਰੋਡ ਬਸੀ ਬਾਈਪਾਸ ਹੈ ਜੀ। ਇਹ ਖਮਾਣੋ ਰੋਡ ਨੂੰ ਚਲੇ ਜਾਂਦਾ ਇੱਧਰ ਨੂੰ ਰਸਤਾ ਜੀ।
ਠੀਕ ਹੈ।
ਅਤੇ ਇੱਕ ਊਸ਼ਾ ਮਾਤਾ ਨੂੰ ਨਿਕਲਦੇ ਜੀ, ਇਹ ਬਾਈਪਾਸ ਨਿਕਲ ਜਾਂਦਾ ਜੀ, ਚੁਰਾਹੇ 'ਤੇ ਹੀ ਪੈਂਦਾ।
ਠੀਕ ਹੈ। ਇਹ ਸਾਹਮਣੇ ਬਾਈਪਾਸ ਜਾਂਦਾ।
ਹਾਂਜੀ।
ਠੀਕ ਹੈ। ਤੇ ਇਸ ਚੌਰਾਹੇ 'ਤੇ ਤੁਸੀਂ ਬਹਿੰਦੇ ਹੋ?
ਹਾਂਜੀ, ਚੁਰਾਹੇ।
ਠੀਕ ਹੈ। ਤੇ ਜਦੋਂ ਤੁਸੀਂ ਪਿੰਡ ਕੰਮ ਕਰਦੇ ਸੀ, ਉਹਦੇ ਨਾਲੋਂ ਜਾਂ ਇੱਥੇ ਦਾ ਕੋਈ ਫਰਕ ਪਿਆ ਆਮਦਨੀ ਦਾ?
ਹਾਂਜੀ, ਫਰਕ ਤਾਂ ਹੈਗਾ ਹੀ ਹੈ, ਇੱਥੇ ਰੋਡ ਪੈਂਦਾ ਜੀ ਵੱਡਾ ਅਤੇ ਉਹਦੇ ਨਾਲ ਫਰਕ ਹੈਗਾ।
ਠੀਕ ਹੈ।
ਅੰਦਰ ਥੋੜ੍ਹੇ ਜਿਹੇ ਆਪਣਾ ਘੱਟ ਸੀਗੀ ਟਰੈਫਿਕ ਉੱਧਰ ਨੂੰ।
ਠੀਕ। ਇਹ ਨਹੀਂ, ਇੱਥੇ ਮਤਲਬ ਹੁਣ ਆਮਦਨੀ ਵੱਧ ਹੁੰਦੀ ਹੈ ਜਾਂ ਉੱਥੇ ਜ਼ਿਆਦਾ ਸੀ?
ਨਹੀਂ, ਇੱਥੇ ਵੱਧ ਆ ਜੀ ਉੱਥੇ ਨੂੰ।
ਇੱਥੇ ਜ਼ਿਆਦਾ।
ਹਾਂਜੀ, ਉਹ ਥੋੜ੍ਹਾ ਜਿਹਾ ਅੰਦਰ ਨੂੰ ਪੈ ਜਾਂਦਾ ਸੀਗਾ ਏਰੀਆ ਆਪਣਾ।
ਇਹ ਕਿੰਨੇ ਕੁ ਵਜੇ ਤੋਂ? ਠੀਕ ਆ।
ਹਾਂਜੀ।
ਉੱਥੇ ਜਾਣੀ ਕਿ ਲੋਕਲ ਏਰੀਆ ਦਾ ਸੀਗਾ ਕੰਮ ਕਾਰ ਜਿਹੜਾ ਸੀਗਾ।
ਹਾਂਜੀ ਹਾਂਜੀ, Local area.
ਠੀਕ ਆ। ਤੇ ਕੀ ਕੀ ਕੰਮ ਕਰਦੇ ਹੋ, ਕੀ ਕੀ ਬਣਾਉਂਦੇ ਹੋ ਤੁਸੀਂ ਉਰੇ?
ਮੇਰੇ ਕੋਲ ਜੀ ਜਲੇਬੀ ਹੁੰਦੀ ਆ, ਪਕੌੜੇ, bread, bread roll, spring roll, momos, French fries ਅਤੇ ਬਰਗਰ ਹੁੰਦੇ ਆ ਜੀ, 20 ਤੋਂ ਲੈ ਕੇ 80 ਤੱਕ ਹੈਗੇ ਆ ਬਰਗਰ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਜਦੋਂ ਸ਼ੁਰੂ ਕਰਿਆ ਸੀ ਪਹਿਲਾਂ ਪਹਿਲਾਂ ਕੀ ਸਟਾਰਟ ਕੀਤਾ ਸੀਗਾ, ਪਹਿਲਾ ਕੰਮ ਕੀ ਆ?
ਪਹਿਲਾਂ ਮੈਂ ਸੀਗਾ ਜੀ ਜਲੇਬੀ ਬਣਾਤਾ ਸੀਗਾ, ਪਕੌੜੇ ਸੀਗੇ ਅਤੇ ਬ੍ਰੈਡ ਸੀ।
ਠੀਕ ਆ।
ਹਾਂਜੀ।
ਤੇ ਫਿਰ ਇਕੱਲੇ ਹੀ ਕਰਦੇ ਹੋ ਕੰਮ ਸਾਰਾ ਇਹ ਮੈਨੇਜ?
ਹਾਂਜੀ, ਬਾਕੀ ਸਾਰਾ ਇਕੱਲੇ ਹੀ ਕਰਦਾ ਜੀ।
ਪਰਿਵਾਰ ਦਿੰਦਾ ਸਾਥ ਨਾਲ?
ਹਾਂਜੀ, ਪਰਿਵਾਰ, ਮੰਮੀ ਦੀ ਤਾਂ ਹੁਣ ਡੈਥ ਹੋ ਗਈ ਜੀ, ਬਾਕੀ ਡੈਡੀ ਹੈਗੇ ਆ, ਡੈਡੀ ਡਿਊਟੀ ਚਲੇ ਜਾਂਦੇ ਹਾਲੇ ਤਾਂ, ਫਿਰ ਭਰਾ ਕਰਦਾ ਹੈਲਪ ਮਾੜੀ।
ਠੀਕ ਹੈ। ਠੀਕ। ਠੀਕ ਹੈ।
ਹਾਂਜੀ।
ਤੇ ਇਹ ਜਿਹੜਾ ਸੈਟਅਪ ਆ, ਇਹ ਕਦੋਂ ਤਿਆਰ ਕਰਾਇਆ ਤੁਸੀਂ?
ਇਹ ਮੈਂ ਇਸੀ ਸਾਲ ਕਰਾਇਆ ਸੀਗਾ ਜੀ, ਆਪਣੇ 4 ਕੁ ਮਹੀਨੇ ਹੋ ਗਏ।
ਠੀਕ ਹੈ। ਠੀਕ ਹੈ।
ਹਾਂਜੀ।
ਇਸ ਤੋਂ ਪਹਿਲਾਂ ਫਿਰ ਕੀ ਸੀ ਇੱਥੇ? ਇੱਥੇ ਹੀ ਖੜ੍ਹਦੇ ਸੀ ਤੁਸੀਂ?
ਹਾਂਜੀ, ਉਰੇ ਖੜਦਾ ਸੀ ਪਹਿਲਾਂ।
ਇਸ ਤੋਂ ਪਹਿਲਾਂ ਫਿਰ ਕਿਹਦੇ ਤੇ ਕਰਦੇ ਸੀ ਕੰਮ ਕਾਰ?
ਪਹਿਲਾਂ ਰੇਹੜੀ ਤੇ ਸੀਗੀ।
ਠੀਕ ਹੈ।
ਹਾਂਜੀ।
ਤੇ ਰੇਹੜੀ ਤੋਂ ਲੈ ਕੇ ਹੁਣ ਤੱਕ ਕੀ ਫਰਕ ਪਿਆ ਵੀ ਰੇਹੜੀ 'ਤੇ ਕਿੰਨਾ ਸੀਗਾ ਹਿਸਾਬ ਕਿਤਾਬ ਅਤੇ ਹੁਣ ਦਾ ਕਿੰਨਾ?
ਨਹੀਂ, ਫਰਕ ਤਾਂ ਪੈਂਦਾ ਹੀ ਹੈ ਜੀ, ਇਹ ਥੋੜ੍ਹਾ ਜਿਹਾ ਕਵਰ ਹੋ ਗਿਆ, ਰੇਹੜੀ 'ਤੇ ਥੋੜ੍ਹਾ ਜਿਹਾ ਗਾਹਕ ਫਿਰ ਝਿਜਕਦਾ ਵੀ ਹੈ।
ਹਾਂ। ਠੀਕ ਹੈ।
ਹਾਂਜੀ।
ਪ੍ਰੋਪਰ ਸਾਫ਼ ਸਫਾਈ ਰੱਖਦੇ ਹੋ ਧਿਆਨ?
ਹਾਂਜੀ ਹਾਂ, ਬਿਲਕੁਲ ਜੀ।
ਸਾਰਾ ਆਪ ਤਿਆਰ ਕਰਦੇ ਹੋ?
ਸਾਰਾ ਆਪ ਹੀ ਤਿਆਰ ਕਰਦੇ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਤੱਕ ਦਾ ਜਿੰਨਾ ਵੀ ਤੁਸੀਂ ਸਫ਼ਰ ਕੱਢਿਆ, ਹੁਣ ਤੱਕ ਦਾ ਉਮਰ ਦਾ ਲਾ ਲਓ, ਕੰਮ ਦਾ ਲਾ ਲਓ, ਤੇ ਕੀ ਨਤੀਜਾ ਕੱਢਿਆ ਵੀ ਕੀ ਮਤਲਬ ਕੰਮ ਦੇ ਵਿੱਚ ਲਾ ਲਓ ਚਾਹੇ ਉਮਰ 'ਚੋਂ ਵੀ ਕੀ ਨਤੀਜਾ ਕੀ ਨਿਕਲਿਆ?
ਹਾਂਜੀ। ਨਤੀਜਾ ਤਾਂ ਮੈਂ ਦੇਖੋ ਜੀ, ਜੋਬ ਜੂਬਸ ਲਈ ਅਪਲਾਈ ਕਰਿਆ ਪਹਿਲਾਂ ਹੈ ਨਾ, ਤਿੰਨ ਚਾਰ ਜੋਬਸ ਲਈ, ਅਤੇ ਮੈਨੂੰ ਲੱਗਦਾ ਨਹੀਂ, ਵੈਸੇ ਮੇਰੇ ਘਰ ਦੇ ਵੀ ਗਵਰਮੈਂਟ ਜੋਬ ਕਰਦੇ ਆ, ਜਿੱਦਾਂ ਦੀਆਂ ਹੁਣ ਸਰਕਾਰਾਂ ਹੋ ਗਈਆਂ ਨਾ, ਉੱਪਰ ਹੀ ਪ੍ਰੈਸ਼ਰ ਕਾਫੀ ਪੈਂਦਾ, ਤਾਂ ਮੇਰੇ ਹਿਸਾਬ ਨਾਲ ਆਪਣਾ ਹੱਥੀਂ ਕੰਮ ਕਰਨਾ ਚਾਹੀਦਾ, ਉਹਦੇ 'ਚ ਜ਼ਿਆਦਾ ਫਾਇਦਾ ਲੱਗਦਾ ਮੈਨੂੰ।
ਹੂੰ। ਹੂੰ। ਵੀ ਮੈਂ ਹੱਥੀਂ ਮਿਹਨਤ ਦੇ ਵਿੱਚ।
ਹਾਂਜੀ ਹਾਂ।
ਠੀਕ ਹੈ।
ਕਿਸੇ ਦੇ ਅਧੀਨ ਕੀ ਕੰਮ ਕਰਨ ਨਾਲੋਂ ਆਪਣਾ ਕੰਮ ਜ਼ਿਆਦਾ ਚੰਗਾ ਰਹਿੰਦਾ।
ਨਹੀਂ, ਜਿਹੜੇ ਹਿਸਾਬ ਨਾਲ ਤੁਸੀਂ ਪੜ੍ਹਾਈ ਕਰੀ ਸੀਗੀ, IT department 'ਚ ਤੁਹਾਡਾ ਸੀਗਾ ਹਿਸਾਬ ਕਿਤਾਬ, ਤੇ ਲੋਕ ਤੇ ਬਾਹਰ ਨੂੰ ਵੀ ਬਹੁਤ ਜਾਂਦੇ ਆ, ਫਿਰ ਤੁਸੀਂ ਕਿਉਂ ਨਹੀਂ ਅਪਲਾਈ ਕੀਤਾ?
ਹਾਂਜੀ। ਬਾਹਰ ਜਾਣ ਦਾ ਮੇਰਾ ਸ਼ੁਰੂ ਤੋਂ ਕੋਈ ਮੂਡ ਰਿਹਾ ਨਹੀਂ ਜੀ।
ਠੀਕ ਆ।
ਹਾਂਜੀ।
ਵੀ ਉਹ ਪਾਸੇ ਨੂੰ ਆਪਾਂ ਸਟਾਰਟਿੰਗ ਤੋਂ ਹੀ ਹੈ ਨਹੀਂ।
ਹਾਂਜੀ, ਉੱਧਰ ਨੂੰ ਮੇਰਾ ਰੁਝਾਨ ਹੀ ਨਹੀਂ ਹੈਗਾ ਬਾਹਰ ਨੂੰ।
ਨਹੀਂ, ਸੋਚਣ ਵਾਲੀ ਗੱਲ ਆ ਵੀ ਜਿੱਥੇ ਅੱਜ ਕੱਲ੍ਹ ਦੀ ਜਿਹੜੀ ਦੁਨੀਆ ਜ਼ਿਆਦਾਤਰ ਉਹ ਕਹਿੰਦੇ ਵੀ ਇੱਥੇ ਤਾਂ ਕੰਮ ਹੀ ਹੈ ਨਹੀਂ ਇੰਡੀਆ 'ਚ, ਤਾਂ ਇੱਥੇ ਤਾਂ ਕੁਛ ਹੈ ਹੀ ਨਹੀਂ, ਬਚੇ ਨਹੀਂ ਪੰਜਾਬ 'ਚ ਕੁਛ ਰਿਹਾ ਹੀ ਨਹੀਂ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ ਜੀ, ਕੰਮ ਹੈਗਾ, ਜੇ ਆਪਾਂ ਕਰਾਂਗੇ ਤਾਂ ਕੰਮ ਨਿਕਲੂਗਾ ਜ਼ਰੂਰ।
ਠੀਕ ਹੈ।
ਮਿਹਨਤ ਕਰਾਂਗੇ ਤਾਂ ਮਿਹਨਤ ਦਾ ਫਲ ਤਾਂ ਮਿਲੂਗਾ ਹੀ।
ਠੀਕ ਹੈ।
ਹਾਂਜੀ।
ਤੇ ਲੋਕ ਤਾਂ ਕਹਿੰਦੇ ਨਾ ਇੱਥੇ ਪੜ੍ਹਾਈ ਆ, ਕਹਿੰਦੇ ਨਾ ਇੱਥੇ ਪੜ੍ਹਾਈ ਰਹਿ ਗਈ ਉਹੋ ਜਿਹੀ ਅਤੇ ਨਾ ਹੁਣ ਇੱਥੇ ਕੰਮ ਕਾਰ ਰਹਿ ਗਿਆ, ਵੀ ਪੰਜਾਬ ਖਾਲੀ ਹੋ ਗਿਆ। ਇਹ ਗੱਲ ਕਹਿ ਕੇ, ਇਹ ਮਿਹਣਾ ਦੇ ਕੇ ਲੋਕ ਬਾਹਰ ਨੂੰ ਭੱਜ ਰਹੇ ਆ, ਆਪਣੀ ਮੇਨ ਧਰਤੀ ਨੂੰ ਜਿਹਨੇ ਸਾਨੂੰ ਪਾਲਿਆ, ਸਾਡੇ ਬਜ਼ੁਰਗਾਂ ਨੂੰ ਪਾਲਿਆ, ਸਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੂੰ ਵੀ ਪਾਲਿਆ, ਉਹ ਧਰਤੀ ਨੂੰ ਇਹ ਨਿੰਦ ਕੇ ਵੀ ਇੱਥੇ ਨਾ ਪੜ੍ਹਾਈ ਆ ਨਾ ਕੰਮ ਆ, ਉਹ ਬਾਹਰ ਜਾ ਰਹੇ ਆ, ਤੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਜੀ ਦੇਖੋ ਇਹੀ ਸੁਨੇਹਾ ਦੇਣਾ ਚਾਹਾਂਗਾ, ਆਪਾਂ ਵੀ ਇੰਨਾ ਪੈਸਾ ਲਾ ਕੇ ਬਾਹਰ ਜਾਂਦੇ ਹਾਂ ਹੈ ਨਾ ਜੀ, 25-30 ਲੱਖ ਰੁਪਈਆ ਲੱਗ ਜਾਂਦਾ, ਅਤੇ ਉਹੀ 25-30 ਲੱਖ ਜੇ ਆਪਾਂ ਇੱਥੇ ਆਪਣਾ ਕੋਈ ਬਿਜ਼ਨਸ ਸੈੱਟ ਕਰ ਲਈਏ ਤਾਂ ਉਹਦੇ ਵਰਗੀ ਕੋਈ ਰੀਸ ਹੈ ਨਹੀਂ।
ਠੀਕ ਹੈ।
ਹਾਂਜੀ, ਜਦੋਂ ਇੰਨਾ ਪੈਸਾ ਲਾ ਕੇ ਜਾਣਾ, ਬਾਹਰ ਜਾ ਕੇ ਦਿਹਾੜੀ ਓ ਕਰਨੀ ਆ।
ਹਾਂ।
ਹਾਂਜੀ, ਉਹ ਤਾਂ ਕਿਸਮਤ ਆ ਉੱਧਰ ਜਾ ਕੇ ਪੜ੍ਹਾਈ, ਜਿਹੜੇ ਪੜ੍ਹਨ ਜਾਂਦੇ ਆ ਬੱਚੇ ਹੈ ਨਾ ਜੀ, ਅਤੇ ਉਹਨਾਂ ਦੀ ਨੌਕਰੀ ਲੱਗ ਗਈ ਤਾਂ ਬੜੀ ਚੰਗੀ ਗੱਲ ਆ, ਪਰ ਉੱਧਰ ਜਾ ਕੇ ਵੀ ਆਪਾਂ ਕਿਸੇ ਦੇ ਅਧੀਨ ਨਹੀਂ ਹੋਣਾ, ਇੱਧਰ ਫਿਰ ਆਪਣੇ ਮਾਲਕ ਬਣੋ ਆਪਾਂ।
ਹਾਂ,
25-30 ਲੱਖ ਲਾ ਕੇ ਜਾਂਦੇ ਆ।
ਮਤਲਬ ਵੀ ਇੱਥੇ ਕਿਸੇ ਦਾ ਇਹ ਨਹੀਂ ਹੈ ਵੀ ਕੋਈ ਪਿੱਛੋਂ ਆਰਡਰ ਲਾਊਗਾ।
ਅਤੇ ਹਾਂਜੀ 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 ਹਾਂ, ਇੱਥੇ ਆਪਾਂ ਆਪ ਦੇਖਣਾ ਆਪਾਂ ਨੇ।
ਹਾਂ, ਆਪ ਮਾਲਕ ਆ, ਕਰਨਾ ਵੀ ਆਪ ਆ।
ਹਾਂਜੀ, ਆਪ ਮਾਲਕ। ਹਾਂਜੀ।
ਠੀਕ ਆ। ਤੇ ਹੁਣ ਸੋਚਿਆ ਵੀ ਇਹਨੂੰ ਵਧਾਵਾਂਗੇ ਅੱਗੇ ਹੋਰ?
ਹਾਂਜੀ, ਇਹਨੂੰ ਵਧਾਵਾਂਗੇ ਜੀ ਅੱਗੇ। ਅਤੇ
ਕੀ ਪਲਾਨ ਆ ਅੱਗੇ ਦਾ ਹੁਣ ਵੀ ਕੀ ਚੇਂਜ ਕਰਨਾ?
ਅੱਗੇ ਜੀ ਇਹਨੂੰ ਹੁਣ ਥੋੜ੍ਹਾ ਜਿਹਾ ਦੇਖਦੇ ਹਾਂ, ਵੈਸੇ ਤਾਂ ਮੈਂ ਦੁਕਾਨ ਦੇਖੂੰਗਾ ਜੀ, ਦੁਕਾਨ ਕਿਤੇ ਮਿਲ ਜਾਵੇ ਵਧੀਆ ਤਾਂ।
ਠੀਕ ਹੈ। ਇਹ ਆਪ ਦਾ ਹੋਟਲ ਮਤਲਬ ਅੱਗੇ ਕਰਾਂਗੇ, ਉਹ ਫਾਸਟ ਫੂਡ ਦਾ ਹੀ?
ਹਾਂਜੀ। ਹਾਂਜੀ ਹਾਂਜੀ। ਹਾਂਜੀ, ਫਾਸਟ ਫੂਡ ਦਾ ਹੀ।
ਠੀਕ ਹੈ। ਤੇ ਉਹ ਕੰਮ ਵਧੀਆ ਚੱਲੀ ਜਾਂਦਾ ਇੱਥੇ, ਕੋਈ ਔਖਾ ਨਹੀਂ ਹੈ ਵੀ ਹੱਥੀਂ ਮਿਹਨਤ ਕਰੇ ਤੇ ਸਾਰਾ ਕੁਝ ਹੱਥੀਂ ਮਿਲਦਾ।
ਹਾਂਜੀ, ਬਹੁਤ ਵਧੀਆ ਚੱਲੀ ਜਾਂਦਾ। ਹਾਂਜੀ।
ਤੇ ਨਾ ਉਹ ਨਾ ਆਪਣੀ ਬਾਹਰ ਦੀ ਝਾਕ ਸੀ ਨਾ ਕੁਛ ਵੀ। ਤੇ ਬਹੁਤ ਵੱਡਾ ਵੀਰੇ ਨੇ ਸੁਨੇਹਾ ਦਿੱਤਾ ਵੀ ਜੇ ਕੰਮ ਕਰਾਂਗੇ ਤਾਂ ਕਰਨ ਨੂੰ ਬਹੁਤ ਕੁਛ ਆ, ਜੇ ਹੱਥੀਂ ਮਿਹਨਤ ਕਰੀਏ।
ਹੂੰ, ਹਾਂਜੀ।
ਆਪ ਮਾਲਕ ਹਾਂ, ਆਪ ਸਾਰਾ ਕੁਛ ਆ। ਤੇ ਇਹ ਇੱਕ ਗੱਲ ਮੈਂ ਜ਼ਰੂਰ ਪੁੱਛਣਾ ਚਾਹੁੰਦਾ ਵੀ ਜਿਵੇਂ ਹੁਣ ਤੁਸੀਂ ਇੱਥੇ ਬੈਠੇ ਹੋ, ਤੁਸੀਂ ਪਹਿਲਾਂ ਰਿਕਸ਼ੇ 'ਤੇ ਕੰਮ ਸ਼ੁਰੂ ਕਰਿਆ, ਫਿਰ ਤੁਸੀਂ ਆਹ ਸੈਟਅਪ ਕਰਿਆ, ਤੇ ਕਦੇ ਰੱਬ ਨਾਲ ਗੁੱਸਾ ਗਿਲਾ ਆਇਆ ਕਿਸੇ ਗੱਲ ਦਾ ਵੀ ਯਾਰ ਐਡੇ ਐਡੇ ਇੰਨਾ ਪੜ੍ਹ ਵੀ ਲਏ, ਇੰਨਾ ਕੁਛ ਕਰ ਲਿਆ, ਵੀ ਯਾਰ ਸਾਨੂੰ ਫੇਰ ਉਹੀ ਕੰਮ 'ਤੇ, ਕਦੇ ਇਹ ਚੀਜ਼ ਦਾ ਮਿਹਣਾ ਲੱਗਿਆ ਰੱਬ ਨੂੰ?
ਹਾਂਜੀ। ਨਹੀਂ ਨਹੀਂ, ਗੁੱਸਾ ਕਿਹੜੀ ਗੱਲ ਦਾ ਕਰਨਾ ਜੀ ਰੱਬ ਨਾਲ।
ਹਾਂ, ਨਹੀਂ ਕਈ ਵਾਰ ਬੰਦਾ ਕਹਿੰਦਾ ਹੁੰਦਾ ਵੀ ਯਾਰ ਰੱਬਾ ਵੀ ਫਲਾਣੇ ਜਿਹੜੇ ਨਸ਼ਾ ਵੇਚਦੇ ਆ ਉਹ ਵੱਡੇ ਹੋ ਗਏ, ਜਾਂ ਜਿਹਦਾ ਉਹ ਲੋਕ ਉਹੀ ਅੱਗੇ ਨੂੰ ਵਧੀ ਜਾਂਦੇ ਵੀ ਯਾਰ ਅਸੀਂ ਇੱਥੇ ਹੀ ਖੜ੍ਹੇ ਹਾਂ।
ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਜੀ, ਮਹਾਰਾਜ ਨੇ ਰੱਖਣਾ ਜਿੱਥੇ ਰੱਖਣਾ ਜੀ, ਇਹ ਉਹਨੇ ਦੇਖਣਾ ਕਿੰਨਾ ਕੁ ਦੇਣਾ ਕਿੰਨਾ ਕੁ ਨਹੀਂ ਦੇਣਾ।
ਠੀਕ ਹੈ। ਸੰਤੁਸ਼ਟ ਹੋ ਇਸ ਕੰਮ 'ਚ?
ਹਾਂਜੀ, ਬਿਲਕੁਲ ਸੰਤੁਸ਼ਟ ਹੈ ਜੀ।
ਬਿਲਕੁਲ, ਮਤਲਬ ਪਰਿਵਾਰ ਵੀ ਸਾਥ ਦਿੰਦਾ ਸਾਰੇ ਪਾਸੋਂ।
ਹਾਂਜੀ ਹਾਂ, ਪੂਰੀ ਖੁਸ਼ੀ ਹੈ ਜੀ ਆਪਾਂ ਨੂੰ।
ਠੀਕ ਹੈ। ਕਦੇ ਕੋਈ ਮਿਹਣਾ ਨਹੀਂ, ਕੋਈ ਗੁੱਸਾ ਗਿਲਾ ਨਹੀਂ,
ਨਹੀਂ, ਕੋਈ ਮਿਹਣਾ ਨਹੀਂ, ਕੋਈ ਘਰਦਿਆਂ ਨੇ ਨਹੀਂ ਮਾਰਿਆ, ਕਿਸੇ ਯਾਰ ਦੋਸਤ ਨੇ ਨਹੀਂ ਮਾਰਿਆ, ਸਭ ਫੁੱਲ ਸਪੋਰਟ ਕਰਦੇ ਨੇ।
ਸਾਰੇ ਵਧੀਆ।
ਹਾਂਜੀ, ਸਭ ਵਧੀਆ ਜੀ।
ਠੀਕ ਹੈ, ਮਤਲਬ ਖੁਸ਼ੀ ਖੁਸ਼ੀ ਆਪਾਂ ਆਪਣਾ ਕੰਮ ਕਰ ਰਹੇ ਹਾਂ।
ਹਾਂਜੀ।
ਤੇ ਦਿਹਾੜੀ ਕਿੱਥੇ ਕੁ ਤੱਕ ਬਣ ਜਾਂਦੀ ਆਪਣੀ?
ਆਪਣੀ ਜੀ ਕਈ ਵਾਰ ਤਾਂ 500, 700, 1000, 1200 ਵੀ ਪੈ ਜਾਂਦੀ ਹੈ।
ਠੀਕ ਹੈ, ਉਹ ਮਤਲਬ ਗਾਹਕੀ ਦੇ ਹਿਸਾਬ ਨਾਲ।
ਹਾਂਜੀ, ਗਾਹਕੀ ਦੇ ਹਿਸਾਬ ਨਾਲ ਜੀ।
ਠੀਕ ਹੈ।
ਅਤੇ ਕਿੱਦਾਂ ਹੁਣ ਗਰਮੀ ਆ, ਗਰਮੀ ਦੇ ਵਿੱਚ ਥੋੜ੍ਹਾ ਡਾਊਨ ਹੋ ਜਾਂਦਾ।
ਕਿੰਨੇ ਵਜੇ ਆ ਕੇ ਖੜ੍ਹ ਜਾਂਦੇ ਉੱਥੇ?
ਮੈਂ ਜੀ 10, 10:30 ਆ ਜਾਂਦਾ ਜੀ ਅਤੇ 9:30 ਵਜੇ ਤੱਕ ਹੁੰਦਾ ਜੀ ਰਾਤ।
ਸ਼ਾਮ ਤੱਕ, ਰਾਤ 9:30 ਤੱਕ।
ਹਾਂਜੀ।
ਠੀਕ ਆ। ਤੇ ਇਹ ਹੈਗਾ ਇੱਧਰੋਂ ਖਮਾਣੋ ਨੂੰ ਜਾਂਦਾ ਤੇ ਇਧਰੋਂ ਊਸ਼ਾ ਦੇਵੀ ਮੰਦਿਰ ਨੂੰ ਤੇ ਇਸ ਪਾਸੇ ਇਹ ਬਾਈਪਾਸ ਜਾਂਦਾ। ਠੀਕ ਹੈ, ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਅਰਦਾਸ ਇਹੀ ਕਰਦੇ ਆ ਮਹਾਰਾਜ ਤੁਹਾਡੀ ਹਰ ਇੱਕ ਇੱਛਾ ਪੂਰੀ ਕਰੇ, ਤੁਹਾਡਾ ਸੈਟਅਪ ਅੱਗੇ ਨੂੰ ਵਧੀਆ ਹੋਵੇ। ਸੋ ਇਹ ਸਨ ਵੀਰ ਜੀ ਜਿਨ੍ਹਾਂ ਨੇ ਸਾਡੇ ਨਾਲ ਆਪ ਦੀ ਮਿਹਨਤ, ਆਪ ਦੇ ਹੱਥੀਂ ਕੰਮਕਾਰ ਦੀ ਜਿੰਨੀ ਵੀ ਜਾਣਕਾਰੀ ਸਾਨੂੰ ਸਾਂਝੀ ਕਰੀ। ਤੇ ਇੱਕ ਰਿਕੁਐਸਟ ਜ਼ਰੂਰ ਕਰਦੇ ਹਾਂ, ਜਦੋਂ ਵੀ ਕਦੇ ਖਮਾਣੋ ਤੋਂ ਬਸੀ ਨੂੰ ਆਓ ਤਾਂ ਜ਼ਰੂਰ ਵੀਰ ਜੀ ਇਸ ਚੁਰਸਤੇ ਤੇ ਖੜ੍ਹਦੇ ਆ, ਜ਼ਰੂਰ ਇਹਨਾਂ ਕੋਲ ਖੜ੍ਹ ਕੇ ਖਾ ਪੀ ਕੇ ਜਾਇਓ ਤੇ ਵੀਰ ਦਾ ਸਾਥ ਦਿਓ। ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਮਨਿੰਦਰ ਸਿੰਘ ਦੇ ਨਾਲ ਜਗਦੀਪ ਸਿੰਘ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।